ਮੇਰੇ ਲਈ ਮੇਰੇ ਭਰਾ ਦੀ ਜ਼ੁਬਾਨ ਨਾਲੋਂ ਵੱਡੀ ਕੋਈ ਚੀਜ਼ ਨਹੀਂ।
ਵਾਹਿਗੁਰੂ ਤੇਰਾ ਸ਼ੁਕਰ ਹੈ। ਬਾਈ, ਸਹੁੰ ਲੱਗੇ, ਮੈਂ ਜੇ ਸੱਤ ਜਨਮ ਲਵਾਂ ਨਾ ਤੇ ਸੱਤੇ ਜਨਮ ਤੂੰ ਮੇਰਾ ਭਰਾ ਹੋਵੇਂ, ਤੇਰੇ ਵਰਗਾ ਭਰਾ ਨਹੀਂ ਲੱਭਣਾ ਮੈਨੂੰ।
ਬਾਪੂ ਵਾਂਗੂ ਥਾਪੀ ਦਿੰਦਾ ਮੋਢੇ ਉੱਤੇ ਮੇਰੇ, ਇੱਕੋ ਲੱਖ ਵਰਗਾ ਤੇ ਯਾਰ ਵੀ ਬਥੇਰੇ। ਇੱਕ ਤਣ ਤੁਰਦੇ ਆ ਮੰਤਰੀ ਦੇ ਵਾਂਗੂ, ਜਿਉਂਦਾ ਰਹੇ ਜਿਹਨੇ ਪਿੱਠ ਨਾ ਲਵਾਈ। ਹਾਏ ਕਿਹਦੀ ਆ ਮਜਾਲ ਅੱਗੇ ਖੜ ਜੂ, ਪਿੱਛੇ ਤੁਰਿਆ ਆਉਂਦਾ ਏ ਵੱਡਾ ਬਾਈ। ਕਿਹਦੀ ਆ ਮਜਾਲ ਮੂਹਰੇ ਖੜ ਜੂ, ਪਿੱਛੇ ਤੁਰਿਆ ਆਉਂਦਾ ਏ ਵੱਡਾ ਬਾਈ। ਤੁਰਿਆ ਆਉਂਦਾ ਏ ਵੱਡਾ ਬਾਈ, ਤੁਰਿਆ ਆਉਂਦਾ ਏ ਵੱਡਾ ਬਾਈ। ਪੂਰਿਆ ਏ ਕੱਲਾ ਕੱਲਾ ਸ਼ੌਂਕ ਮੇਰਾ ਬਾਈ ਨੇ, ਬੋਲਣ ਨਹੀਂ ਦਿੰਦਾ ਕਿਰਾ ਘੂਰਿਆ ਸੀ ਤਾਈ। ਹਾਏ ਕਰਮਾਂ ਦੇ ਨਾਲ ਮੈਨੂੰ ਮਿਲਿਆ ਏ ਵੱਡਾ ਬਾਈ, ਜਿੰਨੇ ਕਨੇ ਸਾਹ ਮੇਰੇ ਸਾਰੇ ਕਰਜ਼ਾਈ ਨੇ। ਸਾਹ ਮੇਰੇ ਸਾਰੇ ਕਰਜ਼ਾਈ। ਛੋਟਿਆਂ ਭਰਾਵਾਂ ਵਾਂਗੂ ਕਰਦੀ ਏ ਲਾਡ ਸਾਡੇ ਨਿੱਘੇ ਜੇ ਸੁਭਾਅ ਦੀ ਭਰਜਾਈ। ਹਾਏ ਕਿਹਦੀ ਆ ਮਜਾਲ ਅੱਗੇ ਖੜ ਜੂ, ਪਿੱਛੇ ਤੁਰਿਆ ਆਉਂਦਾ ਏ ਵੱਡਾ ਬਾਈ। ਕਿਹਦੀ ਆ ਮਜਾਲ ਮੂਹਰੇ ਖੜ ਜੂ, ਪਿੱਛੇ ਤੁਰਿਆ ਆਉਂਦਾ ਏ ਵੱਡਾ ਬਾਈ। ਤੁਰਿਆ ਆਉਂਦਾ ਏ ਵੱਡਾ ਬਾਈ, ਤੁਰਿਆ ਆਉਂਦਾ ਏ ਵੱਡਾ ਬਾਈ। ਤੁਰਿਆ ਆਉਂਦਾ ਏ ਵੱਡਾ ਬਾਈ। ਹਾਏ ਉੱਚੇ ਆ ਵਿਚਾਰ ਸਾਨੂੰ ਵਿਰਸੇ ਚ ਮਿਲੇ, ਉੱਤੋਂ ਰੁਤਬੇ ਰਠੌਰ ਦੇ ਵੀ ਹਾਈ ਨੇ। ਚੜਿਆ ਸੀ ਚਾ ਮੈਨੂੰ ਉਸ ਦਿਨ ਬੜਾ, ਪੱਗ ਬੰਨਣੀ ਸਿਖਾਈ ਜਦੋਂ ਬਾਈ ਨੇ। ਹਾਏ ਜ਼ਿੰਦਗੀ ਦੀ ਇਹੀ ਤਾਂ ਕਮਾਈ ਨੇ, ਕਰਦੀ ਆ ਸ਼ਾਮ ਮੈਨੂੰ ਬੋੜ ਵਾਂਗਰਾਂ, ਰੱਬ ਵਰਗੀ ਜੋ ਮੇਰੀ ਮਾਈ।
ਲੱਖਾਂ ਕਰੋੜਾਂ ਵਿੱਚ ਵੀ ਖੜਾ ਹੋਵਾਂ, ਮੈਨੂੰ ਪਛਾਣ ਲੈਂਦਾ ਹੈ। ਕੱਲਾ ਹੀ ਆ ਨਾ ਬਾਕੀ ਸਭ ਵਰਗਾ ਹੈ। ਚਾਹੁੰਦਾ ਵਸਦਾ ਰਹੇ ਮੇਰੀ ਉਮਰ ਵੀ ਲੱਗ ਜੇ ਤੈਨੂੰ। ਵੱਡੇ ਬਾਈ ਦਾ ਆਸਰਾ ਰੱਬ ਵਰਗਾ, ਵੱਡੇ ਬਾਈ ਦਾ ਆਸਰਾ ਰੱਬ ਵਰਗਾ।